ਤਲਾਦੀ ਅਕਾਲ ਹਸਪਤਾਲ ਦੇ ਵਿੱਚ ਆਪਰੇਸ਼ਨ ਦੇ ਨਾਲ ਬੱਚਾ ਹੋਣ ਤੋਂ ਬਾਅਦ ਮਹਿਲਾ ਦੀ ਮੌਤ ਹੋ ਗਈ ਹੈ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਹੰਗਾਮਾ ਕਰ ਦਿੱਤਾ ਤਾਂ ਬਟਾਲਾ ਦੇ ਵਿੱਚ ਗੁਰਦਾਸਪੁਰ ਰੋਡ ਤੇ ਸਥਿਤ ਇੱਕ ਨਿੱਜੀ ਹਸਪਤਾਲ ਦੇ ਵਿੱਚ ਆਪਰੇਸ਼ਨ ਦੇ ਨਾਲ ਮਹਿਲਾ ਦੇ ਬੱਚਾ ਹੁੰਦਾ ਪਰ ਮਹਿਲਾ ਦੀ ਮੌਤ ਹੋ ਗਈ ਤੇ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਤੇ ਅਣਗੈਰਦੀ ਦਾ ਇਲਜ਼ਾਮ ਲਗਾਉਂਦਿਆਂ ਹੰਗਾਮਾ ਕਰ ਦਿੱਤਾ ਮ੍ਰਿਤਕ ਦੇ ਨੂੰ ਗੁਰਦਾਸਪੁਰ ਰੋਡ ਤੇ ਰੱਖ ਕੇ ਪ੍ਰਦੋਸ਼ਣ ਕੀਤਾ ਗਿਆ ਤੇ ਇਨਸਾਫ ਦੀ ਮੰਗ ਕੀਤੀ ਗਈ ਹਾਲਾਂਕਿ ਹਸਪਤਾਲ ਤੇ ਇਲਜ਼ਾਮ ਲਗਾਏ ਗਏ ਹਾਲਾਂਕਿ ਹਸਪਤਾਲ ਤੇ ਅਣਗਹਿਲੀ ਦੇ ਇਲਜ਼ਾਮ ਲਗਾਏ ਗਏ ਤਾਂ ਕਿਹਾ ਗਿਆ ਕਿ ਆਪਰੇਸ਼ਨ ਠੀਕ ਹੋਇਆ ਪਰ ਉਸ ਤੋਂ ਬਾਅਦ ਅਚਾਨਕ ਹੀ ਮਹਿਲਾ ਦੀ ਤਬੀਅਤ ਵਿਗੜਨੀ ਸ਼ੁਰੂ ਹੁੰਦੀ ਹੈ ਹਾਲਾਤ ਵੇਖਦਿਆ ਵੇ ਕਿ ਉਸਨੂੰ ਦੂਸਰੇ ਹਸਪਤਾਲ ਰੈਫਰ ਕਰ ਦਿੱਤਾ ਗਿਆ ਪਰ ਦੂਜੇ ਹਸਪਤਾਲ ਜਦ ਪਹੁੰਚੇ ਤਾਂ ਉਸ ਦੀ ਮੌਤ ਹੋ ਗਈ ਸੀ ਤਾਂ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ ਉਧਰ ਹਸਪਤਾਲ ਪ੍ਰਸ਼ਾਸਨ ਦਾ ਇਹ ਕਹਿਣਾ ਹੈ ਕਿ ਇੱਥੇ ਆਪਰੇਸ਼ਨ ਬਿਲਕੁਲ ਠੀਕ ਹੋਇਆ ਤਬੀਅਤ ਜਦ ਵਿਗੜੀ ਹੈ ਤਾਂ ਦੂਜੇ ਹਸਪਤਾਲ ਰੈਫਰ ਕੀਤਾ ਗਿਆ ਸੀ ਕਿਉਂਕਿ ਅਕਾਲ ਹਸਪਤਾਲ ਦੇ ਵਿੱਚ ਵੈਂਟੀਲੇਟਰ ਦੀ ਸਹੂਲਤ ਉਪਲਬਧ ਨਹੀਂ ਹੈ ਤਾਂ ਮਾਮਲੇ ਨੂੰ ਵੇਖ ਕੀਤੇ ਗਏ ਨੇ ਤੇ ਉਹਨਾਂ ਦਾ ਕਿਹੜਾ ਕਿਹਗਲੀ ਕਾਰਵਾਈ ਕੀਤੀ ਜਾਵੇਗੀ ਬੋਦਵਾਰ 10 ਵਜੇ ਸੇ ਇੱਥੇ ਲੈ ਕੇ ਆਏ ਆ ਬੁਖਾਰ ਚੱਲਦਾ ਬੱਚੀ ਨੂੰ ਬੁਖਾਰੇ ਨਾਲ ਥੋੜਾ ਜਿਹਾ ਕੱਟ ਕਰਕੇ ਕੱਟ ਕਰਕੇ ਤੇ ਨਾਲ ਉਸੇ ਵੇਲੇ ਆਪਰੇਸ਼ਨ ਕਰ ਦਿੱਤਾ ਪ੍ਰੈਸ਼ਨ ਕਰਕੇ 2 ਦਿਨ ਹੋ ਗਏ ਕੁੜੀ ਰਲਕਦੀ ਏ ਥੱਲੇ ਨਹੀਂ ਆਉਣ ਦੇ ਆਉਂ ਨਹੀਂ ਰਿਹਾ ਜੇ ਅੱਜ ਆਏ ਆਏ ਤਾਂ ਪਤਾ ਨਹੀਂ ਕਿਹੜਾ ਟੀਕਾ ਲਾਤਾ ਉਸੇ ਵੇਲੇ ਕੁੜੀ ਸਾਡੀ ਸੋਰ ਪ੍ਰੋਲ ਹੋ ਗਈ ਆ ਉਸੇ ਵੇਲੇ ਪਤਾ ਨਹੀਂ ਉਹਨਾਂ ਕੀ ਹੋ ਗਿਆ ਬੱਚੀ ਜੀ ਲੱਗਦੀ ਸੀ ਜੀ ਮੇਰੀ ਨਾਂ ਹੈ ਉਹ 24 ਸਾਲ ਦੀ ਸੀ ਨਾਂ ਕੀ ਹੈ ਰਾਜੀ ਇਹਦਾ ਤਾਂ ਆਪਰੇਸ਼ਨ ਕਰਦਾ ਹੋਇਆ ਸੀ ਬੱਚੇ ਤਾਂ ਪ੍ਰੈਗਨੈਂਟ ਸੀ ਬੱਚਾ ਹੋਇਆ ਵਾ ਛੋਟਾ ਜਿਹਾ ਤੇ ਮੈਂ ਅਈ ਕੱਲ ਦੇ ਆਏ ਜੀ ਕੱਲ ਦੇ ਵੇਖਣ ਦੇ ਇਹਨਾਂ ਵੱਲ ਤੇ ਕੁੜੀ ਦਾ ਜਿਹੜਾ ਸਾਹ ਆ ਨਾ ਉਹ ਬੜੇ ਔਖੇ ਜਿਹੇ ਆਉਂਦੇ ਨੇ ਤੇ ਜਲ ਜਲਨ ਬੜੀ ਹੋ ਜਾਂਦੀ ਤੇ ਸਾਹ ਨਹੀਂ ਹੁੰਦਾ ਤੇ ਅਈ ਦਾ ਹੱਦ ਤੇ ਗੂਗੋਲ ਲਾਈ ਜਾਂਦੇ ਤੇ ਅਈ ਇਹਨੂੰ ਕਿੰਨੇ ਵੀ ਪੇਟੇ ਦਾ ਫੋਲਦਾ ਜਾਂਦਾ ਤੇ ਬਾਥਰੂਮ ਨਹੀਂ ਆਉਂਦੇ ਤੇ ਉਹ ਆਉਂਦੇ ਨਹੀਂ ਜੀ ਇਹਨੂੰ ਮਤਲਬ ਮਤਲਬ ਗੈਸ ਹੋਈ ਆ ਤੇ ਗੈਸ ਦਾ ਕਰਕੇ ਪ੍ਰੋਬਲਮ ਨਹੀਂ ਐਂਦੀ ਤੇ ਤਾਂ ਕਰਕੇ ਇਹਨੂੰ ਮਤਲਬ ਬਾਰ ਥੱਕਦੀ ਕਹਿੰਦੀ ਇਹਨੂੰ ਉਲਟੀਆਂ ਹੋਣ ਪੈਂਦੀਆਂ ਨੇ ਤੇ ਕਦੀ ਕੁਝ ਕਹਿੰਦੀ ਤੇ 6 ਸਵੇਰੇ ਮਨੇ ਰਚਾਰ ਵਜੇ ਨਾ ਇਹਨੂੰ ਦੌਰੇ ਪੈਣੇ ਸ਼ੁਰੂ ਹੋ ਗਏ। ਕਈ ਉਹਨੂੰ ਮਤਲਬ ਮੈਡਮ ਨੂੰ ਕੁੜੀਆਂ ਰੱਖੇ ਨੇ ਤੇ ਮੈਡਮ ਨੂੰ ਉਹਨੂੰ ਕਿਹਾ ਵੀ ਤੂੰ ਆਪਣੀ ਮੈਡਮ ਨੂੰ ਬਣਾਓ ਇਹਨੂੰ ਦੌਰੇ ਪੈਣੇ ਸ਼ੁਰੂ ਹੋ ਗਏ ਤੇ ਦੌਰਿਆਂ ਦਾ ਕਰਕੇ ਇਹਨੂੰ ਕੋ ਪ੍ਰੋਬਲਮ ਆਉਂਦੀ ਆ। ਉਹ ਵਿਚਾਰੀ ਬਾਦੀਆ ਬਾਵਾ ਫੜ ਕੇ ਤੇ ਕਹਿੰਦੀ ਵੀ ਮੈਨੂੰ ਹਨੇਰਾ ਆ ਗਿਆ ਅੱਖਾਂ ਜਦੋਂ ਦੌਰੇ ਪੈਂਦੇ ਤੇ ਹਨੇਰਾ ਅੱਖਾਂ ਖ ਅੱਗੇ ਆਉਂਦਾ ਆ। ਕਈ ਇਹਨਾਂ ਨੂੰ ਬਥੇਰਾ ਆਖਿਆ ਵੀ ਜੇ ਨਹੀਂ ਤਾਂ ਏਡੇ ਕੋ ਵਾਸਾ ਹੈਗਾ ਤੇ ਤੂੰ ਸਾਨੂੰ ਦੱਸ ਦੋ ਇਹ ਹੋਰ ਕਿਤੇ ਲੈ ਚੱਲ। ਤੇ ਆਂਦੇ ਨਹੀਂ ਜੀ ਕੋਈ ਗੱਲ ਨਹੀਂ ਠੀਕ ਹੋ ਜੀ ਠੀਕ ਹੋ ਜਾਗੇ ਫਿਰ ਇਹਨਾਂ ਦੇ ਮਤਲਬ ਭਾਜੀ ਉਹਨਾਂ ਨੂੰ ਬੁਲਾਇਆ ਤੇ ਮੁੰਡੇ ਨੇ ਭਾਜੀ ਉਹਨਾਂ ਨੂੰ ਬੁਲਾਇਆ ਤੇ ਇਹਨਾਂ ਜਾ ਕੇ ਤੇ ਬੰਨੇ ਨੂੰ ਕਹਾਂ ਕਿ ਤੁਸੀਂ ਥੱਲੇ ਆ ਤੇ ਕੁੜੀ ਨੂੰ ਤੇ ਵੇਖੋ ਸਾਡੀ ਤੇ ਗੱਲ ਨਹੀਂ ਛੋਂਦੀ ਤੇ ਇਹਨਾਂ ਕਹਾਂ ਤੇ ਫਿਰ ਵੇਖਿਆ ਤੇ ਮੁੜ ਕੇ ਆਏ ਤੇ ਫਿਰ ਬੁਲਾਇਆ ਤੇ ਇਹਨਾਂ ਮੁੜ ਕੇ ਸਾਮੇ ਬਾਹਰ ਕਰ ਦਿੱਤਾ ਤੇ ਕੁੜੀ ਨੂੰ ਪਤਾ ਨਹੀਂ ਤੇੜਾ ਤੂੜਾ ਕਰਕੇ ਦੇਣਾ ਪਤਾ ਨਹੀਂ ਟੀਕਾ ਲਾਇਆ ਹਰੇ ਨੀਂਦ ਵਾਲਾ ਟੀਕਾ ਲਾ ਦਿੱਤਾ ਉਹ ਮੁੜ ਕੇ ਹਿੱਲੀ ਜੁਲੀ ਨਹੀਂ ਰਹੀ ਜਾ ਕੇ ਲੈ ਕਹਿੰਦੀ ਉਹ ਵੇਖ ਲੋ ਤੇ ਇਹਦੇ ਲਾਗੇ ਜਾ ਕੇ ਬੋਲਿਓ ਨਾ ਬਸ ਸਾਡੇ ਹੁੰਦੇ ਥੋੜੇ ਜਿ ਦੇ ਦੋ ਘਟ ਕੋਰੇ ਲਏ ਉਹਨੇ ਤੇ ਮੁੜ ਕੇ ਹਿੱਲੀ ਜੁਲੀ ਨਹੀਂ ਬੱਚੇ ਕਿੰਨੇ ਇਹਦੇ ਪੈਨੂ ਬੱਚਾ ਇੱਕੋ ਹੀ ਇੱਕੋ ਬੱਚਾ ਪਹਿਲਾਂ ਹੀ ਆ ਇਹ ਚਾਹੁੰਦੇ ਵੀ ਇਨਸਾਫ ਮਿਲਣਾ ਚਾਹੀਦਾ ਜੋ ਇਹਨਾਂ ਵੀ ਜੇ ਸਾਡੇ ਆਕੇ ਨਹੀਂ ਲੱਗੇ ਸਾਨੂੰ ਉਹ ਡਾਕਟ ਜਿੱਥੇ ਹਸਪੀਟਲ ਖੜਿਆ ਨਾ ਉਹ ਕਹਿੰਦੇ ਤੁਸੀਂ 2 ਕਿੰਨੇ ਪਹਿਲਾਂ ਆ ਰਹੇ ਹੁੰਦੇ ਤੇ ਫਿਰ ਸ਼ਾਇਦ ਉਹ ਠੀਕ ਗਲਤੀ ਇਹਨਾਂ ਕੋਈ ਆਹੀ ਤੇ ਅਸੀਂ ਤੇ 4 ਵਜੇ ਤੇ ਲੌਲਾ ਪਾਉਂਦੇ ਮੈਂ ਨਾ ਇੱਥੇ ਹੀ ਆ ਨਾ ਕੱਲ ਤੇ ਆਹੀ ਇੱਥੇ ਕੀ ਗਲਤੀ ਲੱਗੀ ਤੁਹਾਨੂੰ ਗਲਤੀ ਇਹ ਵੀ ਇਹਨਾਂ ਬਿੱਲ ਗੇਲੀ ਨਾਲ ਹੋਇਆ ਪੀ ਇਹ ਆਪ ਜਦੋਂ ਬੱਚੇ ਇਹਨਾਂ ਕੁੜੀਆਂ ਨੂੰ ਕਹਿੰਦਾ ਫੋਨ ਕਰੋ ਤੇ ਫੋਨ ਕਰਦੇ ਤੇ ਹੁੰਦੇ ਨਹੀਂ ਟੈਂਸਰ ਤੇ ਦੇ ਕਿੰਨੇ ਬਾਈ ਆ ਸੰਦੀਪ ਜੋ ਦੱਸੋ ਕੀ ਸਾਲੀ ਘਟਨਾ ਵਾ ਕੀ ਲੱਗਦੀ ਈ ਕੁੜੀ ਤੁਹਾਡੀ ਕੁੜੀ ਮੇਰੀ ਨਾਂਹ ਕੀ ਗੱਲ ਹੋਈ ਸਰ ਮੇਰੀ ਬੇਟੀ ਸੀ ਜੀ ਹਾਂਜੀ ਨੋ ਨਹੀਂ ਮੇਰੀ ਕੀ ਗੱਲ ਹੋਈ ਸਾਰੀ ਦੱਸੋ ਹਾਂਜੀ ਆਪਾਂ ਨਾ ਤਿੰਨ ਦਿਨ ਪਹਿਲਾਂ ਇੱਥੇ ਦਾਗਲ ਕਰਾਇਆ ਵਾ ਕਿੱਥੇ ਆਪਣੇ ਕਾਲ ਹਸਪੀਟਲ ਤੇ ਨਾਲ ਹੀ ਮੈਂ ਆਖਿਆ ਵੀ ਚਲੋ ਵੀ ਆਪਾਂ ਸਰਕਾਰੀ ਨਹੀਂ ਚਲੋ ਕਰਾਣਾ ਵੀ ਆਪਾਂ ਪੈਸੇ ਖਰਚ ਲਾਂਗੇ ਤੁਹਾਡੇ ਪੀਤੀ ਜਿਹੜੀ ਆ ਸੌਖੀ ਰਵੇ ਇਹਨਾਂ ਚਲੋ ਆਪਰੇਸ਼ਨ ਕੀਤਾ ਵਾ ਠੀਕ ਆ ਤੇ ਬੱਚਾ ਹੋ ਗਿਆ ਸਾਡਾ ਲड़का ਤੇ ਉਹਨੂੰ ਆਪਾਂ ਲੈ ਗਏ ਆ ਆ ਸੁੱਖ ਸਰਬ ਸੁੱਖ ਤੇ ਉੱਥੇ ਆਪਾਂ ਬਾਅਦ ਚ ਉਹ ਦੋ ਦਿਨ ਉੱਥੇ ਰਿਹਾ ਵਾ ਤੇ ਮੁੜ ਕੇ ਕੱਲ ਨਾ ਕੁੜੀ ਬੜੀ ਢਿੱਲੀ ਜੀ ਲੱਗਣ ਦੀ ਰਾਤ ਦੀ ਤੇ ਉਹਦੇ ਲੱਤਾਂ ਚ ਵੀ ਜਾਣੈ ਨਹੀਂ ਮੈਂ ਰਾਤ ਦੀ ਕਹਿ ਕੇ ਗਿਆ 1 ਵਜੇ ਬਾਅਦ ਚ ਆਪਾਂ ਚੱਲ ਗਏ ਥੋੜਾ ਤੇ ਮੁੰਡੇ ਨੇ 5 ਵਜੇ ਫੋਨ ਕੀਤਾ ਆਪਾਂ 15 ਮਿੰਟਾਂ ਚ ਆਂ ਅੰਮਦਾਵਾ ਦੋ ਆ ਗਏ ਤੇ ਮੈਡਮ ਨੂੰ ਮੈਂ ਫੋਨ ਮੈਂ ਮੈਡਮ ਨੂੰ ਥੱਲੇ ਬੁਲਾਇਆ ਕੁੜੀ ਤੇ ਮੈਂ ਜਦਾਂ ਜਾਨ ਮੋਕ ਰਹੀ ਐ ਇਹਨੂੰ ਵੇਖੋ ਮੜਾ ਇੱਦਾਂ ਤੇ ਮੈਂ ਹਾਂ ਕੁੜੀ ਢਲੀ ਐ ਤੇ ਆਣ ਕੇ ਤੇ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਇਹਨੇ ਮੁੜ ਕੇ ਹਾਲ ਕੇ ਕੋ ਟੀਗਾ ਜਾ ਹੀ ਤੇ ਉਹ ਪਤਾ ਨਹੀਂ ਹੁਣ ਅੰਦਰ ਸਾਨੂੰ ਤੇ ਬਾਹਰ ਕਾਲਤਾ ਲਾਇਆ ਕਿ ਨਹੀਂ ਲਾਇਆ ਉਹ ਮੁੜ ਕੇ ਝਾਟੀ ਇਦਾਂ ਅੰਦਰ ਹੀ ਗਈ ਤੇ ਕੁੜੀ ਤੇ ਸਿਰ ਸੁੱਟ ਕੇ ਬੈਠੀ ਆਪਾਂ ਦਵਦਾ ਇਹਨਾਂ ਪੈਰ ਪੂੜ ਛッセ ਉਹਨੂੰ ਮੈਂ ਮੈਡਮ ਨੂੰ ਬੁਲਾਇਆ ਲੱਗੇ ਰੇ ਤੱਕ ਘੰਟਾ ਦੱਬੜ ਦਮੜ ਮੁਰਕੇ ਸਰਵਿਸ ਸੁੱਕ ਪੇ ਤਾਉਨਾ ਨੂੰ ਜਵਾਬ ਦੇਤਾ ਵੀ ਕੁੜੀ ਹੈ ਨਹੀਂ ਜੋ ਕੁੜੀ ਚੰਗੀ ਰਾਤੀ ਚੰਗੀ ਭਲੀ ਆ ਤੁਹਾਨੂੰ ਕੀ ਲੱਗਦਾ ਹੁਣ ਇਹ ਹਾਂਜੀ ਇਹਨਾਂ ਨੇ ਹੁਣ ਗਲਤ ਕੰਮ ਕੋ ਕੀਤਾ ਤਾਂ ਹੀ ਆ ਪਾ ਨਹੀਂ ਤੇ ਆਪਰੇਸ਼ਨ ਅੱਗੇ ਵੀ ਲੋਕੀ ਕਰਾ ਹਾਂਜੀ ਆਈਆਂ ਨੇ ਸਾਨੂੰ ਇਨਸਾਫ ਮਿਲੇ ਜੀ 3-4 ਦਿਨ ਤੋਂ ਪ੍ਰਸ਼ਨ ਆਇਆ ਸੀਗਾ ਤੇ ਆਪਰੇਟ ਕੀਤਾ ਸੱਜਣ ਨੇ ਅੱਜ ਸਵੇਰੇ ਇਹਨੂੰ ਕੋ ਪ੍ਰੋਬਲਮ ਆਈ ਕਿ 4:00 4:30 ਵਜੇ ਉਹ ਮੈਨੂੰ ਫੋਨ ਗਿਆ ਮੈਂ ਅਸਲ ਸਟਾਫ ਨੂੰ ਲਿਆ ਯਾਰ ਦੇਖੋ ਫਿਰ ਡਾਕਟਰ ਸਾਹਿਬ ਆ ਗਏ ਉਹਨਾਂ ਨੇ ਇਹਨੂੰ ਦਿੱਤਾ ਜੋ ਫਸਟ ਸਰਜਰੀ ਇਹ ਸਰਵਾਦ ਕਰਿਆ ਆਪਣਾ ਸਭ ਤੋਂ ਅੱਗੇ ਨੰਬਰ ਤੇ ਪੁਜੀ ਸਿਹਰੇ ਨਹੀਂ ਬੱਚਾ ਵੈਸੇ ਠੀਕ ਹੈ ਤੇ ਡਾਕਟਰ ਤੁਹਾਡੇ ਕੋ ਇੱਥੇ ਖੁਦ ਦੇ ਆਪਣੇ ਅਵੇਲੇਬਲ ਹੈ ਕਿ ਬਾਹਰੋਂ ਲਿਆਂਦੇ ਡਾਕਟਰ ਆਜੀਬ ਬਾਜਾ ਹੁੰਦੇ ਨੇ ਜਲਦੋਂ ਅੱਛਾ ਮੇਰਾ ਬੇਟਾ ਆਪਣਾ ਡਾਕਟਰ ਹੈ ਠੀਕ ਹੈ ਹਾਂਜੀ ਗੱਲ ਲਖੀ ਹੋਈ ਹੈ ਭਾਈ ਜੀ ਪਤਾਈ ਡਾਕਟਰ ਉਹ ਸਰਜਰੀ ਕਰਦਾ 10 20 ਸਰਜਰੀਆਂ ਰੋਜ਼ੀ ਕਰਦਾ ਠੀਕ ਹੈ ਕਈ ਸਾਲਾਂ ਨੂੰ ਕਰਦਾ ਠੀਕ ਹੈ ਉਹਨੂੰ ਡਾਕਟਰ ਤੇ ਬਚਾਏਗਾ ਹੀ ਨਾ ਡਾਕਟਰ ਸੋਚਦੇ ਕਿ ਮੇਰਾ ਪੇਸ਼ੈਂਟ ਖਰਾਬ ਹੋ ਜਾ ਜਾਂ ਕੁਝ ਹੋ ਜਾ ਤੇ ਨਹੀਂ ਹੋਈ ਗੱਲ ਨਹੀਂ ਸਟਾਫ ਕਿਹੋ ਜਿਹਾ ਅਸੇ ਇਹ ਕਿ ਉਹ ਡਾਕਟਰ ਸੱਜਣ ਕੋ ਸਰਜਰੀ ਕਰ ਦੇਣਗਾ ਮੁੜ ਕੇ ਦੇ ਹੋਏ ਇਹ ਟ੍ਰੀਟਮੈਂਟ ਛੋੜ ਦੇਣ ਡਾਕਟਰ ਆਪਣਾ ਬੇਟਾ ਆਪਣਾ ਉੱਥੇ ਦਾ ਚੰਗੇ ਢੇ ਇਸ ਪ੍ਰਾਪਲ ਨਹੀਂ ਕਿਹਾ ਡਾਕਟਰ ਨੂੰ ਉਹਨਾਂ ਇਹਨੂੰ ਰੱਪਾ ਕਰਤਾ ਮੈਂ ਬਾਈਕ ਉਹ ਜਿੱਥੇ 2 ਲੀਟਰ ਸਾਰਾ ਕੁਝ ਉੱਥੇ ਭੇਜ ਦਿਓ ਤੁਹਾਡੇ ਕੋਲ ਇੱਥੇ ਕੁਝ ਨਹੀਂ ਹੈਗਾ ਇਸ ਤਰੀਕੇ ਦਾ ਮੈਨੂੰ ਇਤਲਾਹ ਮਿਲੀ ਸੀ ਕਿ ਕੋਈ ਲੜਕੀ ਰੋਜੀ ਆ ਰੋਜੀ ਪਤਨੀ ਸੁਰਜਨ ਸਿੰਘ ਵਾਸੀ અમદાવાદ ਜਿਹੜੀ ਕਾਰਲ ਹਸਪੀਟਲੋਂ ਮੌਤ ਹੋਈ ਆ ਉਹ ਮੈਂ ਆਖੋ ਇੱਥੋਂ ਆਣ ਕੇ ਪਤਾ ਕੀਤਾ ਹਸਪੀਟਲ ਨੂੰ ਜਿੰਨਾ ਦੱਸਿਆ ਵੀ 21 ਤਰੀਕ ਨੂੰ ਐਡਮਿਟ ਹੋਈ ਸੀ 22 ਨੂੰ ਇਹਦੇ ਬੱਚਾ ਹੋਇਆ ਆਪਰੇਸ਼ਨ ਨਾਲ ਤੇ ਅੱਜ ਸਵੇਰ ਹੀ ਡੈਥ ਹੋ ਗਈ ਆ ਜਿਹੜੇ ਉਹਦੇ ਪਰਿਵਾਰਕ ਮੈਂਬਰ ਨੇ ਰੋਜੀ ਦੇ ਉਹ ਇਲਜ਼ਾਮ ਲਾਉਂਦੇ ਨੇ ਕਿ ਕਾਰਲ ਹਸਪੀਟਲ ਦੇ ਡਾਕਟਰਾਂ ਦੀ ਗੈਲੀ ਕਰਕੇ ਮੌਤ ਹੋਈ ਆ ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਆਪਣਾ ਬਿਆਨ ਲਿਖਾਓ ਅਸੀਂ ਇਹਦਾ ਪੋਸਟਮਾਰਟ ਕਰਾਉਨੇ ਆ ਬੋਰਡ ਬਣਾ ਕੇ ਪੋਸਟਮਾਰਟ ਪਰ ਜੋ ਆਜੇਗਾ ਵੀ ਕਿ ਕਿਹੜੇ ਕਾਰਨ ਕਰਕੇ ਮੌਤ ਹੋਈ ਤੇ ਖਲਾਫ ਕਰਵਿ ਚੁੱਕੀ ਸੀ ਇਹ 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 ਗੱਲਾਂ ਸਾਰੀਆਂ ਪੋਸਟਮਾਰਟ ਹੋਣ ਤੋਂ ਬਾਅਦ ਸਾਹਮਣੇ ਆ ਜਾਣਗੀਆਂ ਨਾ ਕਿ ਇਹਨਾਂ ਦੀ ਅਗਲੀ ਨਾ ਮੌਤ ਹੋਈ ਕਿਸ ਤਰੀਕੇ ਦੇ ਕਰਕੇ ਹੋਈ